ਵੀ ਟਕਸਾਲੀ ਕਹਿੰਦੇ ਆ, ਚਲੋ ਟਕਸਾਲੀ ਨਹੀਂ ਕਹਿਣਾ ਮੈਂ, ਬਟ ਮੈਂ ਕਹਿਣਾ ਵੀ ਜਿਹੜੇ ਦਸਮ ਗ੍ਰੰਥ ਦੀ ਸੰਥਿਆ ਲੈਂਦੇ ਆ, ਉਹਦੇ ਵਿੱਚ ਉਹ ਕੁਮਾਰੇ ਮੁੰਡਿਆਂ ਨੂੰ ਬਾਹਰ ਕੱਢ ਦਿੰਦੇ ਆ, ਕੁੜੀਆਂ ਨੂੰ ਤਾਂ ਬਿਲਕੁਲ ਹੀ ਨਹੀਂ ਦਿੰਦੇ ਉਹਦੀ ਸੰਥਿਆ, ਔਰ ਸਿਰਫ ਕਹਿੰਦੇ ਆ ਵਿਆਹੇ ਹੋਏ ਮੁੰਡੇ ਕਮਰੇ 'ਚ ਬੈਠੋ ਔਰ ਇਹਨਾਂ ਨੂੰ ਹੀ ਇਹ ਸੰਥਿਆ ਦੇਣੀ ਆ। ਇਹ ਕੀ ਗੱਲ ਹੋਈ? ਇਹਨੂੰ ਫਿਰ ਤੁਸੀਂ ਗ੍ਰੰਥ ਮੰਨਦੇ ਹੋ? ਸਾਡੇ ਗੁਰੂ ਗ੍ਰੰਥ ਸਾਹਿਬ ਦਾ, ਦਾ ਪਾਠ ਹਰ ਕੋਈ ਕਰ ਸਕਦਾ ਔਰ ਕਿੰਨੇ ਮਰਜ਼ੀ ਇਕੱਠ 'ਚ ਕਰ ਲਓ, ਸਮਾਂ ਦੀ ਇਕੱਠ 'ਚ ਕਰੋ, ਬੈਟਰ ਆ, ਸਾਨੂੰ ਇੱਕ ਦੂਜੇ ਨਾਲ ਵਿਚਾਰ ਕਰਨ ਦਾ ਮੌਕਾ ਮਿਲਦਾ। ਉਹ ਬਾਣੀ ਜੋ ਆਪਾਂ ਪੜ੍ਹਦੇ ਹਾਂ, ਪੰਕਤੀਆਂ ਦੀ ਅਸੀਂ ਵਿਚਾਰ ਕਰ ਸਕਦੇ ਹਾਂ ਇੱਕ ਦੂਜੇ ਨਾਲ, ਜ਼ਿਆਦਾ ਸਮਝ ਆਉਂਦੀ। ਤੇ ਇਹ ਬਾਣੀ ਆ ਜੀ, ਇਹ ਜਿਹੜੀ ਤੁਸੀਂ ਬਾਣੀ ਸਾਡੇ ਸਿਰ ਤੇ ਥੋਪੀ ਆ, ਇਹਨੂੰ ਕਹਿੰਦੇ ਹੋ ਨਹੀਂ ਜੀ ਇਹ ਆਪਾਂ ਕੱਲਿਆਂ ਕੱਲਿਆਂ ਨਹੀਂ ਪੜ੍ਹਨੀ ਆ। ਇਹੋ ਜਿਹੀ ਲੋੜ ਹੀ ਨਹੀਂ ਸੀ ਗੁਰੂ ਗੋਬਿੰਦ ਸਿੰਘ ਜੀ ਨੂੰ ਇਹੋ ਜਿਹੀ ਘਟੀਆ ਚੀਜ਼ ਲਿਖ ਕੇ ਜਾਣ ਦੀ। ਐਡੇ ਐਡੇ ਸਿੱਖ ਕਿਰਦਾਰਾਂ ਦੇ ਸ਼ਹੀਦ ਹੋਏ ਆ ਤੇ ਗੁਰੂ ਗੋਬਿੰਦ ਸਿੰਘ ਜੀ ਇਹ ਸੋਚ ਹੀ ਨਹੀਂ ਸਕਦੇ ਵੀ ਮੇਰੇ ਸਿੱਖ ਨੂੰ ਆਹ ਘਟੀਆ ਚਰਿੱਤਰਾਂ ਦੀ ਲੋੜ ਪੈ ਸਕਦੀ ਹੈ। ਜੇ ਤੁਸੀਂ ਇਹਨੂੰ ਛੱਡ ਕੇ ਨਾ, ਆਹ ਘਟੀਆ ਦਸਮ ਗ੍ਰੰਥ ਨੂੰ ਛੱਡ ਕੇ ਜੇ ਤੁਸੀਂ ਆਪਣੀ ਆਪਣੇ ਗੁਰੂ ਗ੍ਰੰਥ ਸਾਹਿਬ ਦੇ ਦੀ ਬਾਣੀ ਦਾ ਹੀ ਪ੍ਰਚਾਰ ਕਰਦੇ ਨਾ ਵੀ ਉਹਦੇ ਢੰਗ ਨਾਲ ਜ਼ਿੰਦਗੀ ਜਿਉਵੋ, ਆਹ ਚਰਿੱਤਰਾਂ ਦੀ ਤਾਂ ਲੋੜ ਹੀ ਨਹੀਂ ਪੈਂਦੀ। ਤੀਵੀਆਂ ਚਰਿੱਤਰ ਕਿਉਂ ਦਿਖਾਉਣਗੀਆਂ? ਨਾਲੇ ਉਹਨਾਂ ਚਰਿੱਤਰਾਂ 'ਚ ਤੁਸੀਂ ਦੇਖ ਲਓ, ਤੁਸੀਂ ਓਦਾਂ ਤਾਂ ਤੁਸੀਂ ਕਹਿੰਦੇ ਹੋ ਵੀ ਉਹਦੀ ਤੀਵੀਂ ਦੇ ਚਰਿੱਤਰ ਦਿਖਾ ਰਿਹਾ, ਪਰ ਉਹ ਤੀਵੀਂ ਦੇ ਨਹੀਂ ਦਿਖਾ ਰਿਹਾ, ਉਹ ਬੰਦੇ ਦੇ ਵੀ ਦਿਖਾਈ ਜਾਂਦਾ ਵਿੱਚ ਹੀ। ਤਾੜੀ ਤਾਂ ਦੋਨਾਂ ਹੱਥਾਂ ਨਾਲ ਵੱਜਦੀ ਆ। ਹੁਣ ਕੱਲੀ ਤੀਵੀਂ ਥੋੜ੍ਹਾ ਕੁਛ ਕਰ ਲੂਗੀ, ਬੰਦਾ ਵੀ ਓਨਾ ਹੀ ਜ਼ਿੰਮੇਵਾਰ ਆ ਉਹਦੇ ਵਿੱਚ। ਸਾਰੇ ਪੜ੍ਹ ਕੇ ਦੇਖ ਲਓ ਚਰਿੱਤਰ, ਉਹਦੇ ਵਿੱਚ ਦੋਨਾਂ ਦਾ ਹੀ ਕਸੂਰ ਆ, ਕੱਲੀ ਤੀਵੀਂ ਦਾ ਤਾਂ ਕੋਈ ਕਸੂਰ ਨਹੀਂ ਹੈਗਾ। ਸੋ ਜੇ ਗੁਰੂ ਗੋਬਿੰਦ ਸਿੰਘ ਜੀ ਇਹ ਕਹਿ ਹੀ ਨਹੀਂ ਸਕਦੇ, ਕਿਉਂਕਿ ਉਹਨਾਂ ਨੇ ਤੀਵੀਂ ਨੂੰ ਵੀ ਬਰਾਬਰ ਦਾ ਦਰਜਾ ਦੇ ਕੇ ਅੰਮ੍ਰਿਤ ਛਕਾਇਆ ਹੈ ਤੇ ਆਪਣੇ ਹੀ ਧਰਮ 'ਚ ਹੈਗਾ ਕਿ ਤੀਵੀਂ ਦਾ ਬਰਾਬਰ ਦਾ ਦਰਜਾ ਹੈ। ਮੈਨੂੰ ਸਮਝ ਨਹੀਂ ਆਉਂਦਾ ਜਿਹੜੇ ਤੁਸੀਂ ਟਕਸਾਲੀ ਕਹਿੰਦੇ ਹੋ ਵੀ ਤੀਵੀਆਂ ਇੰਨੀਆਂ ਮਾੜੀਆਂ ਨੇ, ਜੋ ਦਸਮ ਗ੍ਰੰਥ ਦੇ ਹਮਾਇਤੀ ਆ, ਕਹਿੰਦੇ ਆ ਤੀਵੀਆਂ ਇੰਨੀਆਂ ਮਾੜੀਆਂ ਨੇ, ਤੇ ਤੁਸੀਂ ਤੀਵੀਆਂ ਵਿਆਹ ਕਿਉਂ ਕਰਾਏ ਹੋਏ, ਰੱਖੀਆਂ ਕਿਉਂ ਹੋਈਆਂ? ਔਰ ਤੁਹਾਡੀਆਂ ਤੀਵੀਆਂ ਤੁਹਾਨੂੰ ਰੋਟੀ ਪਾਣੀ ਕਿਵੇਂ ਬਣਾ ਕੇ ਦੇ ਦਿੰਦੀਆਂ, ਜਿਨ੍ਹਾਂ ਨੂੰ ਪਤਾ ਵੀ ਇਹ ਸਾਡੀ ਬਿਲਕੁਲ ਰਿਸਪੈਕਟ ਨਹੀਂ ਇਹਨਾਂ ਦੇ ਦਿਲ 'ਚ ਸਾਡੇ ਲਈ। ਮੈਂ ਤਾਂ ਉਹਨਾਂ ਬੀਬੀਆਂ ਤੇ ਹੈਰਾਨ ਆ। ਬਸ ਮੈਂ ਇਹ ਇਹ ਕਹਿਣਾ ਸੀ ਕਿ ਇਸ ਲੱਚਰ ਦਾ ਬਾਰੇ ਕਦੋਂ ਬੋਲਣਾ ਹੈ, ਕਿ ਬੋਲਣਾ ਨਹੀਂ ਹੈਗਾ, ਡਰ ਲੱਗਦਾ ਹੈ ਵੀ ਟਕਸਾਲੀ ਸਿਰ ਚ ਆ ਕੇ ਮਾਰਨਗੇ। ਵੈਸੇ ਹੈ ਤਾਂ ਸੁਭਾਅ ਦੇ ਇਹੋ ਜਿਹੇ ਹੀ ਆ ਉਹ, ਬੋਲ ਉਹ ਗੱਲ ਘੱਟ ਕਰਦੇ ਆ ਬਸ ਜੀ, ਕਹਿੰਦੇ ਵੀਰ ਰਸ ਆ ਗਿਆ ਸਾਡੇ 'ਚ, ਵੀਰ ਰਸ ਆ ਗਿਆ, ਵੀਰ ਰਸ ਆ ਜਾਂਦਾ ਉਹਨਾਂ 'ਚ ਪੜ੍ਹਨ ਸਾਰ ਹੀ। ਤਾਂ ਹੀ ਤਾਂ ਉਹ ਗਾਲਾਂ ਤੇ ਉਤਰ ਆਉਂਦੇ ਦੋ ਮਿੰਟ 'ਚ ਹੀ। ਵਿਚਾਰ ਤਾਂ ਕਰਨੀ ਨਹੀਂ, ਬਸ ਗਾਲਾਂ ਕੱਢਣੀਆਂ ਸ਼ੁਰੂ ਕਰ ਦੇਣੀਆਂ ਜੀ ਆਪਾਂ।
ਅੱਛਾ, ਗੁਰੂ ਗੋਬਿੰਦ ਸਿੰਘ ਜੀ ਤੋਂ ਪਹਿਲਾਂ ਜੋ ਸ਼ਹੀਦ ਹੋਏ ਗੁਰੂ ਅਰਜਨ ਦੇਵ ਜੀ ਪੰਜਵੇਂ ਪਾਤਸ਼ਾਹ, ਉਹਨਾਂ 'ਚ ਕਿਵੇਂ ਵੀਰ ਰਸ ਆ ਗਿਆ ਫਿਰ? ਉਹਨਾਂ ਨੇ ਸ਼ਹੀਦੀ ਐਵੇਂ ਹੀ ਦੇਤੀ? ਕਹਿੰਦੇ ਆ ਜੀ ਸ਼ਹੀਦੀਆਂ ਤਾਂ ਫੇਰ ਹੀ ਦਿੱਤੀਆਂ ਜਾਂਦੀਆਂ ਜੇ ਵੀਰ ਰਸ ਆਊਗਾ। ਗੁਰੂ ਤੇਗ ਬਹਾਦਰ ਜੀ ਨੇ, ਉਹਨਾਂ ਦੇ ਨਾਲ ਤਿੰਨ ਸਿੱਖਾਂ ਨੇ ਸ਼ਹੀਦੀ ਦਿੱਤੀ, ਉਹ ਐਵੇਂ ਸ਼ਹੀਦੀ ਹੋ ਗਈ ਫਿਰ? ਉਦੋਂ ਵੀਰ ਰਸ ਉਹਨਾਂ 'ਚ ਕਿੱਧਰੋਂ ਆਇਆ ਫਿਰ ਵੀਰ ਰਸ? ਸੋ ਵਿਚਾਰ ਕਰੋ, ਵਿਚਾਰ ਕਰਨੀ ਬਹੁਤ ਜ਼ਿਆਦਾ ਜ਼ਰੂਰੀ ਆ। ਆਪਣਾ ਸਿਰਫ ਪੰਜ ਸੌ ਸਾਲ ਦਾ ਇਤਿਹਾਸ ਆ, ਅਸੀਂ ਉਹਦੇ 'ਚ ਹੀ ਉਲਝੇ ਪਏ ਆ। ਹਾਲਾਂਕਿ ਸਾਡੇ ਕੋਲੇ ਸਾਰਾ ਇਤਿਹਾਸ ਟੋਟਲ ਹੋਣਾ ਚਾਹੀਦਾ ਸੀ, ਕਿਉਂਕਿ ਸਭ ਤੋਂ ਨਵਾਂ ਰਿਲੀਜਨ ਸਾਡਾ ਹੀ ਆ, ਸਿੱਖ ਹੀ ਸਭ ਤੋਂ ਨਵਾਂ ਰਿਲੀਜਨ ਆ। ਇੱਕ ਮੈਂ ਕੱਲ ਵੀਡੀਓ ਦੇਖੀ, ਉਹ ਮੈਂ ਸ਼ੇਅਰ ਵੀ ਕਰ ਸਕਦੀ ਹਾਂ ਫੇਸਬੁੱਕ ਤੇ, ਕਿ ਉਹ ਇੱਕ ਹਿੰਦੂ ਵੀਰ ਕਹਿ ਰਿਹਾ ਹੈ, ਕੋਈ ਕੱਟੜ ਪੰਥ, ਕੱਟੜ ਕੱਟੜ ਹੋਣਾ ਆਪਣੇ ਰਿਲੀਜਨ 'ਚ, ਤੇ ਉਹ ਕਹਿ ਰਿਹਾ ਸੀ ਕਿ ਇਹਨਾਂ ਦਾ ਜੋ ਦਸਮ ਗ੍ਰੰਥ ਆ ਉਹ ਬਿਲਕੁਲ ਹਿੰਦੂ ਗ੍ਰੰਥਾਂ ਦੇ ਅਕੋਰਡਿੰਗ ਆ ਔਰ ਇਹ ਹਿੰਦੂ ਹੀ ਆ, ਇਹ ਐਵੇਂ ਹੀ ਆਪਾਂ ਕਹੀ ਜਾਂਦੇ ਆ, ਇਹ ਹਿੰਦੂ ਹੀ ਆ, ਇਹਨਾਂ ਦਾ ਜਿਹੜਾ ਗ੍ਰੰਥ ਆ ਉਹ ਬਿਲਕੁਲ ਹਿੰਦੂ ਗ੍ਰੰਥ ਆ। ਓਬਵੀਅਸਲੀ ਉਹ ਹਿੰਦੂ ਗ੍ਰੰਥ, ਕ੍ਰਿਸ਼ਨ ਅਵਤਾਰ, ਰਾਮਾ ਅਵਤਾਰ, ਇਹਦੀ ਕੀ ਲੋੜ ਪੈ ਗਈ ਸੀ ਗੁਰੂ ਗੋਬਿੰਦ ਸਿੰਘ ਜੀ ਨੂੰ? ਸੋ ਵਿਚਾਰ ਕਰੋ, ਲੜੋ ਨਾ। ਜੇ ਹੁਣ ਤੁਸੀਂ ਲੱਚਰਤਾ ਦਾ ਬੀੜਾ ਚੱਕਿਆ ਹੀ ਆ ਤਾਂ ਉੱਧਰਲੀ ਲੱਚਰਤਾ ਬਾਰੇ ਵੀ ਦੇਖ ਲਓ। ਲੱਚਰਤਾ ਫਿਰ ਉਹ ਜ਼ਿਆਦਾ ਹੈ। ਜੇ ਤੁਸੀਂ ਸਿੰਗਰਾਂ ਦੀ ਗੱਲ ਕਰਦੇ ਹੋ, ਉੱਧਰ ਜ਼ਿਆਦਾ ਲੱਚਰਤਾ ਹੈ। ਤੁਸੀਂ ਪੜ੍ਹਾ ਕੇ ਤਾਂ ਦਿਖਾਓ, ਆਪਦੀ ਭੈਣ ਦੇ ਮੂਹਰੇ ਬੈਠ ਕੇ ਉਹ ਚਰਿੱਤਰ ਫਰੋਲ ਕੇ ਤਾਂ ਦਿਖਾਓ ਮੈਨੂੰ। ਜੇ ਤੁਸੀਂ ਕਹਿੰਦੇ ਹੋ ਨਹੀਂ ਜੀ ਇਹਦੇ ਵਿੱਚ ਤਾਂ ਸਿੱਖਿਆ ਦਿੱਤੀ ਆ ਗੁਰੂ ਜੀ ਨੇ ਫਲਾਨੀ ਫਲਾਨੀ, ਪੜ੍ਹੋ ਪਹਿਲਾਂ ਆਪਦੇ ਪਰਿਵਾਰ 'ਚ ਬੈਠ ਕੇ ਪੜ੍ਹੋ, ਵਿਚਾਰੋ ਉਹਨੂੰ ਵੀ ਐਂ ਕੀਤਾ ਸੀ, ਫਲਾਨੇ ਰਾਜੇ ਦੀ ਘਰ ਵਾਲੀ ਸੀ, ਫਿਰ ਉਹ ਐਂ ਕਰਦੀ ਸੀ, ਫਿਰ ਉਹ ਐਂ ਕਰਦੀ ਸੀ। ਇਹ ਸਾਰਾ ਕੁਛ ਨਾ ਆਪਦੀ ਮਾਂ ਤੇ ਭੈਣ ਦੇ ਵਿਚਕਾਰ ਬੈਠ ਕੇ ਪੜ੍ਹੋ। ਲੱਚਰਤਾ ਦਾ ਫਿਰ ਤੁਹਾਨੂੰ ਪਤਾ ਲੱਗੂਗਾ ਕਿ ਲੱਚਰਤਾ ਹੁੰਦੀ ਕੀ ਚੀਜ਼ ਆ। ਮੰਨਦੇ ਆ ਕਿ ਸਿੰਗਰ ਵੀ ਬਹੁਤ ਲੱਚਰਤਾ, ਬੇਤੁਕੇ ਗਾਣੇ ਗਾ ਗਾ ਕੇ ਜਿਨ੍ਹਾਂ ਦਾ ਕੋਈ ਮੀਨਿੰਗ ਨਹੀਂ, ਜਨਰੇਸ਼ਨ ਨੂੰ ਗਲਤ ਪਾਸੇ ਲਿਜਾ ਰਹੇ ਆ, ਚੰਗੀ ਸਿੱਖਿਆ ਨਹੀਂ ਦੇ ਰਹੇ। ਪਰ ਇਹ ਕੀ ਚੰਗੀ ਸਿੱਖਿਆ? ਧਰਮ ਗ੍ਰੰਥ ਬਹੁਤ ਵੱਡੀ ਜ਼ਿੰਮੇਵਾਰੀ ਆ, ਛੋਟੀ ਜਿਹੀ ਜ਼ਿੰਮੇਵਾਰੀ ਨਹੀਂ ਇਹ। ਕਿਸੇ ਧਰਮ ਗ੍ਰੰਥ ਦੇ ਸਿਰ ਤੇ ਹੀ ਕੌਮ ਚੱਲਦੀ ਹੁੰਦੀ ਆ। ਰਿਲੀਜਨ ਬਣਦਾ ਹੀ ਧਰਮ ਗ੍ਰੰਥ ਦੇ ਬੇਸ ਤੇ ਆ। ਤੇ ਫੇਰ ਤੁਸੀਂ ਐਵੇਂ ਕਿਸੇ ਕਿਤਾਬ ਨੂੰ ਚੱਕ ਕੇ ਕਹਤਾ ਜੀ ਇਹ ਸਾਡਾ ਧਰਮ ਗ੍ਰੰਥ ਆ। ਬਹੁਤ ਪਛਤਾਓਗੇ ਜਦੋਂ ਗਾਹਾਂ ਦੀਆਂ ਪੀੜ੍ਹੀਆਂ ਨੂੰ ਇਸ ਚੀਜ਼ ਦਾ ਪਤਾ ਲੱਗਾ। ਹਜੇ ਤਾਂ ਕਿਸੇ ਮਾੜੇ ਮੋਟੇ ਪੜ੍ਹੇ ਲਿਖੇ ਜਾਂ ਸੁਚੇਤ ਲੋਕਾਂ ਨੂੰ ਹੀ ਪਤਾ, ਬਾਕੀ ਲੋਕ ਤਾਂ ਆਪਦੀ ਰੋਜੀ ਰੋਟੀ 'ਚ ਹੀ ਉਲਝੇ ਪਏ ਆ। ਤੇ ਜੇ ਇਹ ਇਹ ਗੱਲਾਂ ਨਸ਼ਰ ਹੋਰਾਂ ਰਿਲੀਜਨਾਂ 'ਚ ਵੀ ਹੋ ਗਈਆਂ ਤਾਂ ਬਹੁਤ ਪਛਤਾਓਗੇ, ਨੱਕ ਡੁਬੋ ਕੇ ਤੁਹਾਨੂੰ ਮਰਨ ਲਈ ਜਗ੍ਹਾ ਨਹੀਂ ਲੱਭਣੀ, ਕਿਉਂਕਿ ਬਹੁਤ ਜ਼ਿਆਦਾ ਬਦਨਾਮੀ ਹੋ ਜਾਣੀ ਆ।
ਹਾਂ, ਬਾਕੀ ਤੁਸੀਂ ਬਈ ਵਿਚਾਰ ਵੈਸੇ ਤੁਸੀਂ ਕਰਨੀ ਨਹੀਂ, ਕੱਢਣੀਆਂ ਤੁਸੀਂ ਗਾਲਾਂ ਹੀ ਆ, ਇਸ ਤੋਂ ਜ਼ਿਆਦਾ ਹੋਰ ਹੁਣ ਤੁਹਾਨੂੰ ਕੁਝ ਨਹੀਂ ਕਹਿ ਸਕਦੇ। ਓਕੇ ਜੀ, ਗੁੱਡ ਨਾਈਟ।